ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੀ, ਮੈਂ ਬਲਦੇਵ ਹਾਂਸ ਜੱਟਪੁਰੀ, ਤੁਸੀਂ ਵੇਖ ਰਹੇ ਹੋ Indian TV news Punjab. ਅੱਜ ਅਸੀਂ ਪਹੁੰਚੇ ਹਾਂ ਪਿੰਡ ਕਾਲਸ਼ਾਂ ਵਿਖੇ, ਜਿੱਥੇ ਕਿ ਹਲਕਾ ਰਾਏਕੋਟ ਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਵਿੰਦਰ ਸਿੰਘ ਜੀ ਤੂਰ ਪਹੁੰਚ ਚੁੱਕੇ ਨੇ। ਹਾਂਜੀ, ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਗੁਰਵਿੰਦਰ ਸਿੰਘ ਤੂਰ ਜੀ ਕਾਲਸ਼ਾਂ ਮੰਡੀ ਦਾ ਅੱਜ ਜਾਇਜ਼ਾ ਲੈ ਰਹੇ ਨੇ। ਉਹਨਾਂ ਦੇ ਨਾਲ ਸਾਡੇ ਕਾਲਸ਼ਾਂ ਪਿੰਡ ਦੇ ਸਰਪੰਚ ਗੁਰਦੇਵ ਸਿੰਘ ਜੀ, ਸਰਪੰਚ ਪੰਚ ਅਮਰਜੀਤ ਸਿੰਘ ਜੀ, ਅਜਮੇਰ ਸਿੰਘ ਜੀ ਅਤੇ ਕਰਮਜੀਤ ਸਿੰਘ ਪੰਚ ਤੇ ਗੁਰਮੇਲ ਸਿੰਘ ਪੰਚ ਜੀ, ਅਵਤਾਰ ਸਿੰਘ ਜੀ, ਸਮੂਹ ਪੰਚਾਇਤ ਅਤੇ ਨਗਰ ਨਿਵਾਸੀ।
ਇਹਨਾਂ ਨੇ ਪਹਿਲ ਦੇ ਆਧਾਰ ਤੇ ਕਾਲਸ਼ਾਂ ਨਗਰ ਨੂੰ, ਜੋ ਬਹੁਤ ਚਿਰ ਦਾ ਸਾਡਾ ਵਿਚਾਰ ਸੀਗਾ, ਮੈਂ ਕੋਈ ਅਥਕਥਨੀ ਨਹੀਂ, ਪਹਿਲਾਂ ਵਾਲੇ ਵੀ ਚੇਅਰਮੈਨਾਂ ਨੂੰ ਬਹੁਤ ਕਿਹਾ ਸੀ ਕਿ ਸਾਡੀ ਮੰਡੀ ਟੁੱਟੀ ਫੁੱਟੀ ਆ ਮੰਡੀ, ਇਹਨੂੰ ਸਫਾਈ ਕੀਤੀ ਜਾਵੇ। 4-5 ਪਿੰਡਾਂ ਦਾ ਇੱਥੇ ਅਨਾਜ ਆਉਂਦਾ ਹੈ, ਇਸ ਕਰਕੇ ਲੋਕਾਂ ਨੂੰ ਤੱਪੜਾਂ ਤੇ ਲੀੜਿਆਂ ਦੇ ਉੱਤੇ ਜਾ ਕੇ ਆਪਣਾ ਆਪਣੇ ਅਨਾਜ ਲਾਹੁਣਾ ਪੈਂਦਾ ਸੀ। ਤੇ ਇਹਨਾਂ ਨੇ ਸਾਡੀ ਇਹ ਗੱਲ ਸੁਣੀ ਤੇ ਪਹਿਲ ਦੇ ਆਧਾਰ ਤੇ ਸਾਡੇ ਇਸ ਨਗਰ ਦੇ ਵਿੱਚ ਆਏ ਨੇ, ਮੰਡੀ ਦੇ ਵਿੱਚ ਆਏ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਆ ਕਣਕ ਦੀ ਖਰੀਦ ਤੋਂ ਬਾਅਦ ਚੌਲਾਂ ਵੇਲੇ ਨੂੰ ਤੁਹਾਡੀ ਜਿਹੜੀ ਮੰਡੀ ਹੈ ਇਹ ਬਣੀ ਵੀ ਹੋਵੇ। ਸੀ ਫਿਰ ਇੱਕ ਇਸ ਵੀ ਆਮ ਆਦਮੀ ਪਾਰਟੀ ਦੇ ਇਹਨਾਂ ਆਪਣੇ ਚੇਅਰਮੈਨ ਸਾਹਿਬ ਹੋਰਾਂ ਦਾ, ਮੰਡੀ ਬੋਰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਗੁਰਮਿੰਦਰ ਸਿੰਘ ਤੂਰ ਜੀ ਨੂੰ ਸਮੂਹ ਨਗਰ ਨਿਵਾਸੀਆਂ ਤੇ ਪੰਚਾਇਤ ਸਾਰੀਆਂ ਹੀ ਇਹਨਾਂ ਦੀਆਂ ਮੰਗਾਂ ਨੂੰ ਪੂਰੀਆਂ ਕਰਨ ਦਾ। ਅੰਤ ਵਿੱਚ ਪਿੰਡ ਦੀ ਸਮੂਹ ਪੰਚਾਇਤ ਵੱਲੋਂ ਅਤੇ ਨਗਰ ਨਿਵਾਸੀਆਂ ਵੱਲੋਂ ਚੇਅਰਮੈਨ ਸਾਹਿਬ ਜੀ ਦਾ ਅਤੇ ਸਰ ਵਰਿੰਦਰ ਕੁਮਾਰ ਜੀ ਦਾ ਅਤੇ ਆੜ੍ਹਤੀਆ ਯੂਨੀਅਨ ਦੇ ਪ੍ਰਧਾਨ ਸੰਜੀਵ ਕੁਮਾਰ ਜੀ ਦਾ ਅਤੇ ਲਵਲੀ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ। ਮੈਂ ਬਲਦੇਵ ਹਾਂਸ ਜੱਟਪੁਰੀ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.